ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਪਿੰਡ ਮਨਸੂਰਪੁਰ ਤੇ ਹੋਰ ਵੀ ਬਹੁਤ ਸਾਰੇ ਪਿੰਡਾਂ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਦਾ ਸਿਲਸਿਲਾ ਜਾਰੀ ਰੱਖਿਆ। ਚੋਣ ਪ੍ਰਚਾਰ ਦੌਰਾਨ ਪਿੰਡ ਦੀ ਪੰਚਾਇਤ ਅਤੇ ਮਨਸੂਰਪੁਰ ਵਾਸੀਆਂ ਨੇ ਕਿਹਾ, ਮੁਲਤਾਨੀ ਜੀ ਸਾਡੇ ਆਪਣੇ ਹਨ ਤੇ ਪਿੰਡ ਮਨਸੂਰਪੁਰ ਦੀਆਂ ਵੋਟਾਂ ਮੁਲਤਾਨੀ ਜੀ ਦੇ ਹੱਕ ਵਿੱਚ ਜਾਣਗੀਆਂ। ਜੋਨ ਪੰਡੋਰੀ ਤੋਂ ਆਮ ਆਦਮੀ ਪਾਰਟੀ ਦੀ ਬਲਾਕ ਸੰਮਤੀ ਉਮੀਦਵਾਰ ਸਰਪੰਚ ਨੀਲਮ ਦੇਵੀ ਪਤਨੀ ਪੰਡਿਤ ਹਰੀਸ਼ ਕੁਮਾਰ ਕੋਕਾ ਅਤੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸੰਗੀਤਾ ਕੁਮਾਰੀ ਪਤਨੀ ਤਜਿੰਦਰ ਰਾਣਾ ਨੰਗਲ ਬਿਹਾਲਾ ਨੂੰ ਮਨਸੂਰਪੁਰ ਵਾਸੀਆਂ ਨੇ ਪ੍ਰਣ ਕੀਤਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਹੀ ਕੈਂਡੀਡੇਟਾਂ ਨੂੰ ਵੋਟ ਪਾਉਣਗੇ, ਨਾ ਕਿ ਕਿਸੇ ਹੋਰ ਪਾਰਟੀ ਨੂੰ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਧੰਨਵਾਦ।
ਅੱਜ ਪਿੰਡ ਮਨਸੂਰਪੁਰ ਦੇ ਵਿੱਚ ਸਰਪੰਚ ਸਾਹਿਬ ਸਾਡੇ ਬਿੱਟੂ ਭਾਜੀ ਔਰ ਸਮੂਹ ਸੰਗਤ ਸਾਡੇ ਨਾਲ ਆਮ ਆਦਮੀ ਪਾਰਟੀ ਦੀਆਂ ਚੋਣਾਂ ਵਾਸਤੇ, ਜੋ ਕਿ ਜ਼ਿਲ੍ਹਾ ਪਰਿਸ਼ਦ ਨੰਗਲ ਬਿਹਾਲਾ ਤੋਂ ਠਾਕਰ ਸੰਗੀਤਾ ਦੇਵੀ ਤੇ ਪੰਡੋਰੀ ਤੋਂ ਨੀਲਮ ਸ਼ਰਮਾ, ਜੋ ਕਿ ਸਰਪੰਚ ਵੀ ਮੌਜੂਦਾ ਆ ਤੇ ਬਲਾਕ ਸੰਮਤੀ ਤੇ ਵੀ ਖੜੇ ਆ। ਅਸੀਂ ਬੜੇ ਇਸ ਪਿੰਡ ਦੇ ਸ਼ੁਕਰਗੁਜ਼ਾਰ ਆ ਕਿ ਜਿਨ੍ਹਾਂ ਨੇ ਡੋਰ ਟੂ ਡੋਰ ਸਾਨੂੰ ਘੁਮਾਇਆ ਔਰ ਸਾਨੂੰ ਆਸ਼ਵਾਸਨ ਦਵਾਇਆ ਕਿ ਸਾਰੇ ਇਲਾਕੇ ਤੋਂ ਜ਼ਿਆਦਾ ਤੁਹਾਨੂੰ ਇਸ ਪਿੰਡ ਦੀ ਲੀਡ ਕਰਾਵਾਂਗੇ। ਕਿਉਂ ਕਰਾਵਾਂਗੇ? ਕਿਉਂਕਿ ਇਸ ਪਿੰਡ ਨੇ ਇੱਕ ਹੀਰਾ ਜਾਇਆ ਆ। ਉਹ ਹੀਰਾ ਕਿਹੜਾ ਆ? ਗੁਰਧਿਆਨ ਸਿੰਘ ਜੀ ਮੁਲਤਾਨੀ। ਉਹ ਮੁਲਤਾਨੀ ਜੀ ਨੇ ਇਹੋ ਜਿਹੇ ਕੰਮ ਕਰਾਏ ਆ ਕਿ ਬੰਦਾ ਜੋ ਜਾਵੇ, ਮਾਤੜ ਸਾਥੀ ਜੋ ਵੀ ਜਾਵੇ, ਉਹਨਾਂ ਨੂੰ ਝੋਲੀ 'ਚ ਖੈਰ ਪਾ ਕੇ ਭੇਜਣਗੇ, ਨਾ ਕਿ ਕੋਈ ਲਾਰਾ ਲਾ ਕੇ ਨਹੀਂ ਭੇਜਣਗੇ। ਜੇ ਤੁਸੀਂ ਟੈਲੀਫੋਨ ਕਰਦੇ ਆ, ਥੋੜੇ ਲੇਟ ਵੀ ਹੋ ਜਾਂਦੇ ਆ, ਤੁਹਾਨੂੰ ਬੈਕ ਕਾਲ ਜ਼ਰੂਰ ਆਏਗੀ ਉਹਨਾਂ ਦੀ। ਇੰਨੇ ਵਧੀਆ ਕੈਂਡੀਡੇਟ ਸਾਨੂੰ ਮਿਲੇ ਆ ਤੇ ਅਸੀਂ ਇਹ ਚਾਹੁੰਦੇ ਆ ਕਿ ਜੇਕਰ ਅਸੀਂ ਬਲਾਕ ਸੰਮਤੀ ਜਿੱਤ ਲਈ, ਜ਼ਿਲ੍ਹਾ ਪਰਿਸ਼ਦ ਜਿੱਤ ਲਈਆਂ, ਤੇ ਆਉਣ ਵਾਲੇ ਸਾਡੇ ਐਮਐਲਏ ਸਾਹਿਬ ਮੁਲਤਾਨੀ ਜੀ ਨੂੰ ਬਹੁਤ ਜ਼ਿਆਦਾ ਉਹਦਾ ਰਿਸਪੌਂਸ ਮਿਲੇਗਾ। ਔਰ ਸਾਡੇ ਭਗਵੰਤ ਮਾਨ ਜੀ ਜਿਹੜੇ ਸਾਡੀ ਬਹੁਤ ਉੱਚੀ ਸੋਚ ਵਾਲੇ ਆ, ਜਿਹੜਾ ਗਰੀਬਾਂ ਦਾ ਮਸੀਹਾ ਆ ਔਰ ਬਿਜਲੀ ਫ੍ਰੀ ਕਰ ਦਿੱਤੀ ਆ, ਪਿੰਡ ਪਿੰਡ ਦੇ ਵਿੱਚ ਵਧੀਆ ਵਧੀਆ ਕੰਮ ਕਰਾ ਰਹੇ ਆ। ਔਰ ਮੈਂ ਪਿੰਡ ਪੰਡੋਰੀ ਤੋਂ ਸਮਾਜ ਸੇਵਕ ਪੰਡਤ ਹਰੀਸ਼ ਕੁਮਾਰ, ਨੀਲਮ ਦੇਵੀ ਦੇ ਘਰ ਵਾਲਾ, ਤੇ ਜੋ ਕਿ ਸਾਡੇ ਪਿੰਡ 'ਚ 47 ਸਾਲ ਤੋਂ ਬਾਅਦ ਕੰਮ ਹੋਣੇ ਹੁਣ ਸ਼ੁਰੂ ਹੋਏ ਆ, ਜਦੋਂ ਦੇ ਅਸੀਂ ਆਮ ਪਾਰਟੀ ਦੇ ਵਿੱਚ ਸ਼ੁਰੂ ਹੋਏ ਆ। ਲੇਕਿਨ ਅੱਜ ਤੱਕ ਨਾ ਤਾਂ ਕਿਸੇ ਅਕਾਲੀਆਂ ਨੇ ਸਾਡੀ ਸੁਣੀ, ਨਾ ਹੀ ਸਾਡੀ ਕਿਸੇ ਕਾਂਗਰਸ ਨੇ ਸੁਣੀ ਸੀ। ਹੰਢਾਈ ਜਾਂਦੇ ਸੀ ਸਾਰੇ। ਲੇਕਿਨ ਇਹ ਬੰਦੇ ਸਾਡੇ, ਜਿਹੜੇ ਸਾਡੇ ਜਿੰਨੇ ਵੀ ਬੰਦੇ ਸੀ, ਅਸੀਂ ਪਾਰਟੀ ਦੇ ਵਿੱਚ ਜਦੋਂ ਦਾ ਮੈਂ ਆਪਣੇ ਚੱਬੇਵਾਲ ਰਾਜਕੁਮਾਰ ਜੀ ਦੇ ਨਾਲ ਮੈਂ ਬੀਜੇਪੀ ਛੱਡ ਕੇ ਆਇਆ ਸੀ, ਉਸ ਤੋਂ ਬਾਅਦ ਮੇਰੇ ਪਿੰਡ ਲਹਿਰਾਂ ਬਹਿਰਾਂ ਹੀ ਹੋਈਆਂ ਔਰ ਜਾ ਕੇ ਦੇਖ ਸਕਦੇ ਆ। ਮੈਂ ਬੱਚਿਆਂ ਵਾਸਤੇ ਮੈਨੂੰ ਮੁਲਤਾਨੀ ਸਾਹਿਬ ਜੀ ਨੇ ਪੰਘੂੜੇ ਲਾ ਕੇ ਦੇ ਦਿੱਤੇ, ਨਵੀਂ ਤੋਂ ਨਵੀਂ ਗਲੀ ਬਣਨ ਡਈ ਆ। ਔਰ ਜਿੰਨਾ ਆਲੇ ਦੁਆਲੇ ਸਾਡੇ ਪਿੰਡ ਦੇ ਵਿੱਚ ਛੱਪੜ ਸੀਗਾ, ਬਹੁਤ ਕੈਂਸਰ ਦਾ ਘਰ ਬਣਿਆ ਸੀ, ਅੱਜ ਤੱਕ ਕਿਸੇ ਨੇ ਸੋਚਿਆ ਹੀ ਨਹੀਂ ਸੀ ਉਹਦਾ। ਲੇਕਿਨ ਜਦੋਂ ਦੇ ਅਸੀਂ ਆਮ ਪਾਰਟੀ ਨੂੰ ਜੁਆਇਨ ਕੀਤਾ ਆ, ਸਾਨੂੰ ਕੋਈ ਵੀ ਕਮੀ, ਕਦੀ ਕੋਈ ਕਮੀ ਨਹੀਂ ਆਈ। ਲੇਕਿਨ ਸਾਡੇ ਭਗਵੰਤ ਮਾਨ ਜੀ ਦੇਖੋ, ਸਾਨੂੰ ਬਿਜਲੀ ਫ੍ਰੀ ਦੇਣ ਦੇ ਤੇ ਸਾਨੂੰ ਦਾਣਾ ਰਾਸ਼ਨ ਫ੍ਰੀ ਦੇਣ ਦੇ ਔਰ ਹਰ ਇੱਕ ਚੀਜ਼ ਵਾਸਤੇ ਸਾਨੂੰ ਜਿੱਥੇ ਅਸੀਂ ਆਵਾਜ਼ ਮਾਰੀਏ, ਸਾਡੇ ਨਾਲ ਹਾਜ਼ਰ ਆ, ਕਿਉਂਕਿ ਗਰੀਬਾਂ ਦੇ ਹੀ ਮਸੀਹਾ ਆ। ਲੋਕੀ ਜਿੱਦਾਂ ਮਰਜ਼ੀ ਕੋਈ ਗੱਲਾਂ ਕਰਦੇ ਆ, ਜੋ ਮਰਜ਼ੀ ਕੋਈ ਕਹਿੰਦੇ ਆ, ਲੇਕਿਨ ਜਿਹੜਾ ਬੰਦਾ ਗਰੀਬ ਦੀ ਬਾਂਹ ਫੜਦਾ ਆ, ਸਮਝ ਲਓ ਉਹਦੇ ਵਰਗਾ ਇਨਸਾਨ ਕੋਈ ਨਹੀਂਗਾ।
ਅੱਜ ਪਿੰਡ ਮਨਸੂਰਪੁਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਆ, ਤੁਹਾਨੂੰ ਕਿਸ ਤਰ੍ਹਾਂ ਦਾ ਹੁਲਾਰਾ ਮਿਲ ਰਿਹਾ?
ਸਾਨੂੰ, ਮੈਂ ਕਹਿੰਦਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਜਗ੍ਹਾ ਘੁੰਮੇ, ਇਲੈਕਸ਼ਨ ਬਹੁਤ ਕਰਾਏ, ਲੇਕਿਨ ਜੋ ਮਨਸੂਰਪੁਰ ਨੇ ਸਾਡੀ ਬਾਂਹ ਫੜੀ ਆ, ਮੇਰਾ ਖਿਆਲ ਅੱਜ ਤੱਕ ਸਾਨੂੰ ਇੰਨਾ ਸਹਾਰਾ ਮਿਲਿਆ ਹੀ ਨਹੀਂ ਕਿਸੇ।
ਕੀ ਲੱਗਦਾ ਕਿ ਤੁਹਾਨੂੰ ਇਹਨਾਂ ਵੋਟਾਂ ਦੇ ਵਿੱਚ ਫਤਿਹ ਹਾਸਲ ਹੋ ਜਾਏਗੀ?
101% ਜੀ। ਸਾਨੂੰ ਨਹੀਂ ਹੋਣੀ, ਸਾਡੇ ਮੁਲਤਾਨੀ ਜੀ ਨੂੰ ਹੋਣੀ ਆ। ਇਹ ਮੁਲਤਾਨੀ ਜੀ ਦਾ ਪਿੰਡ ਆ।
ਕੀ ਕਹਿਣਾ ਚਾਹੁੰਦੇ ਆ ਪਬਲਿਕ ਨੂੰ?
ਮੈਂ ਤਾਂ ਪਬਲਿਕ ਨੂੰ ਇਹ ਕਹਿਣਾ ਆ ਜੀ, ਤੁਹਾਡਾ ਕੈਂਡੀਡੇਟ ਬਹੁਤ ਵਧੀਆ ਆ, ਤੁਸੀਂ ਜ਼ਿਲ੍ਹਾ ਪਰਿਸ਼ਦ ਜਿਤਾਓ, ਸਾਰੀਆਂ ਜਿਤਾਓ, ਤੇ ਜਿੱਦਾਂ ਤੁਸੀਂ ਜਿਤਾਓਗੇ ਪਾਵਰ ਮਿਲੂਗੀ ਗੁਰਧਿਆਨ ਸਿੰਘ ਪ੍ਰੋਫੈਸਰ ਜੀ ਮੁਲਤਾਨੀ ਜੀ ਨੂੰ। ਜੇ ਪਾਵਰ ਮਿਲ ਗਈ ਤੇ ਫਿਰ ਤੁਹਾਡੇ ਇਲਾਕੇ ਦਾ ਆਪੂ ਸੁਧਾਰ ਹੋ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਈਆਂ ਹੋਈਆਂ ਨੇ, ਜਿਹੜੀਆਂ ਕਿ 14 ਤਰੀਕ ਨੂੰ ਨੇ, ਤੇ ਜਿਹਦੇ ਵਿੱਚ ਪਾਰਟੀ ਦੇ ਚੋਣ ਨਿਸ਼ਾਨ ਦੇ ਥੱਲੇ ਹੀ ਇਹ ਚੋਣਾਂ ਲੜੀਆਂ ਜਾਣੀਆਂ ਨੇ। ਤੇ ਜਿਵੇਂ ਕਿ ਸਾਰੇ ਹੀ ਕੈਂਡੀਡੇਟ ਖੜ੍ਹੇ ਹੋਏ ਨੇ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ, ਅਕਾਲੀ ਦਲ ਤੇ ਬੀਜੇਪੀ। ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਪੰਡਿਤ ਹਰੀਸ਼ ਕੁਮਾਰ ਕੋਕਾ ਜੀ ਤੇ ਉਹਨਾਂ ਦੇ ਮਿਸਿਜ ਜਿਹੜੇ ਨੀਲਮ ਦੇਵੀ, ਜੋ ਕਿ ਬਲਾਕ ਸੰਮਤੀ ਤੇ ਖੜੇ ਹੋਏ ਨੇ, ਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਸਾਡੇ ਸੰਗੀਤਾ ਕੁਮਾਰੀ ਖੜੇ ਹੋਏ ਨੇ। ਹਾਂਜੀ, ਤੇ ਸੰਗੀਤਾ ਕੁਮਾਰੀ ਖੜੇ ਹੋਏ ਨੇ। ਤੇ ਇਸ ਕਰਕੇ ਆਪਣੀਆਂ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਰੀਆਂ ਵੋਟਾਂ ਨੇ ਅਸੀਂ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਪਾਈਏ, ਕਿਉਂਕਿ ਇਹ ਜਿਹੜਾ ਮਨਸੂਰਪੁਰ ਪਿੰਡ ਹੈ, ਇਹਦੇ ਵਿੱਚ ਅੱਜ ਹਰੀਸ਼ ਕੁਮਾਰ ਜੀ ਆਏ ਹੋਏ ਨੇ, ਜਿਹੜੇ ਕਿ ਬਲਾਕ ਸੰਮਤੀ ਤੇ ਖੜੇ ਆ ਪੰਡੋਰੀ ਤੋਂ, ਪਰ ਉਹਨਾਂ ਨੂੰ ਸਾਡਾ ਸਾਥ ਦੀ ਜ਼ਰੂਰਤ ਹੈ ਤੇ ਅਸੀਂ ਸਾਰਿਆਂ ਨੇ ਰੱਜ ਕੇ ਉਹਨਾਂ ਦਾ ਸਾਥ ਦਿੱਤਾ। ਤੇ ਮੁਲਤਾਨੀ ਸਾਹਿਬ ਦਾ ਪਿੰਡ ਹੈ ਤੇ ਤਕਰੀਬਨ ਅਸੀਂ ਡੋਰ ਟੂ ਡੋਰ ਸਾਰੇ ਪਿੰਡ ਦੇ ਵਿੱਚ ਗਏ ਤੇ ਸਾਰੇ ਘਰ ਹੀ ਮੁਲਤਾਨੀ ਸਾਹਿਬ ਦੇ ਨਾਲ ਖੜੇ ਨੇ। ਪੂਰੇ ਦਾ ਪੂਰਾ ਪਿੰਡ ਹੱਥ ਨਾਲ ਹੱਥ ਮਿਲਾ ਕੇ ਮੁਲਤਾਨੀ ਸਾਹਿਬ ਦੇ ਨਾਲ ਖੜਾ ਹੋਇਆ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।